ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਨਵੇਂ ਬਲੌਗ 'ਚ। ਤੇ ਬਾਈ ਅੱਜ ਪਰਚੀ ਲੱਗੇ ਹੋਏ ਘੜਨ। ਖੇਤ ਹੈਗੇ ਨਰਮ ਥੋੜ੍ਹੇ ਥੋੜ੍ਹੇ, ਤਾਂ ਕਰਕੇ ਆਪਾਂ ਨੇ ਥੋੜ੍ਹਾ ਜਿਹਾ ਗੰਨਾ ਇੱਧਰ ਪਿਛਲਾ ਇੱਧਰ ਰਖਾ ਲਿਆ, ਬਾਕੀ ਦਾ ਗੰਨਾ ਹੁਣ ਬਾਹਰ ਰਸਤੇ ਦੇ ਵਿੱਚ ਖੜ੍ਹਾ ਕੇ ਲੋਡ ਕਰਦੇ ਆ ਬਾਈ। ਤੇ ਭਰੀਆਂ ਹੋ ਗਈਆਂ ਲਗਭਗ 350 ਦੇ ਕਰੀਬ। ਇੱਕ ਵਿੱਘੇ ਦੇ ਉੱਪਰ ਆ ਥੋੜ੍ਹਾ ਥਾਂ, ਇੱਕ ਵਿੱਘੇ ਤੇ 5-6 ਕੁ ਵਿਸਵੇ ਵੱਧ ਆ। ਵੈਸੇ ਜਿਹੜੇ ਹਿਸਾਬ ਨਾਲ ਗੰਨਾ ਭਰੀਆਂ ਲੱਗ ਰਹੀਆਂ, ਵਜਨ ਵੱਧ ਹੋਊਗਾ ਬਾਈ ਇਹ। ਚਲੋ ਬਾਕੀ ਦੇਖਦੇ ਆਂ, ਬਾਕੀ ਦੇ ਜਾ ਕੇ ਬਾਈ ਕੰਡੇ ਪਰੇ ਪਤਾ ਲੱਗਦਾ ਕਿਆ ਹਿਸਾਬ ਕਿਤਾਬ ਹੈ, ਪਰ ਆਈਡੀਆ ਕਹਿੰਦਾ ਵੀ ਗੰਨਾ ਵੱਧ ਘੱਟ ਹੋ ਗਿਆ ਥੋੜ੍ਹਾ ਜਿਹਾ। ਚਲੋ ਕੋਈ ਚੱਕਰ ਨਹੀਂ। ਪਾਲਟੀ ਆਪਣੀ ਹੋਈ ਆ ਬਾਈ ਇਹ ਪੁਰਾਣੀ। ਉਧਰ ਕਾਲੇ ਬਾਈ ਨੇ ਵੀ ਦੋ ਪਰਚੀਆਂ ਗੇਰਤੀਆਂ, ਹੁਣ ਲੱਗੀਆਂ ਪਰਚੀਆਂ, ਹੁਣ ਮਾੜੀ ਮਾੜੀ ਮਿਲ ਤੇ ਹੁਣ ਚੱਲੀ ਜਾਣਾ ਕੰਮ ਗਾਹਾਂ ਗਾਹਾਂ। ਲੋ ਜੀ ਬਾਈ, ਗੰਨਾ ਹੋ ਗਿਆ ਲੋਡ ਤੇ ਅੱਜ ਥੋੜ੍ਹਾ ਜਿਹਾ ਲੱਗਦਾ ਵੀ ਗੰਨਾ ਵਧੂਗਾ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਵੀ ਕੰਡੇ ਤੇ ਪਤਾ ਲੱਗੂ, ਕਿਉਂਕਿ ਟਰਾਲਾ ਵੀ 16 ਫੁੱਟ ਆ ਬਾਈ। ਠੀਕ ਆ। ਬਾਕੀ ਅੱਜ ਬਿੰਦਰ ਆਪ ਹੈ ਨਹੀਂ ਬਾਈ, ਬਿੰਦਰ ਦਾ ਡੈਡੀ ਅੱਜ। ਤੇ ਬਾਕੀ ਆਗ ਊਗ ਬਾਈ ਥੋੜ੍ਹੀਆਂ ਬਹੁਤੀਆਂ ਭਰੀਆਂ ਦੀਆਂ ਪਾ ਲੀਆਂ, ਬਾਕੀ ਉਰੇ ਚੱਕ ਚੁੱਕ ਲੈ ਜਾਂਦੇ ਆ। ਤੇ ਇੱਧਰ ਬਾਈ ਅਮਨਾ ਪਹੁੰਚਿਆ ਹੋਇਆ ਤੇ ਮੇਰ ਚਾਚਾ। ਹੋਰ ਅਮਨੇ ਵੀਰੇ, ਕਿਆ ਹਾਲ ਆ? ਠੀਕ ਆ?
ਠੀਕ ਆ, ਵਧੀਆ ਬਾਈ।
ਚਾਚਾ ਜੀ ਨੂੰ ਮਿਲੋ। ਹੋਰ ਚਾਚਾ ਜੀ, ਠੀਕ ਆ ਜੀ?
ਐਨ ਵਧੀਆ ਜੀ।
ਠੀਕ ਠਾਕ?
ਹਾਂ, ਹਾਂ।
ਤੇ ਚਾਚੇ ਨੂੰ ਹੁਣ ਬਹੁਤ ਦਿਨ ਬਾਅਦ ਮਿਲੇ ਆ। ਤੇ ਚਾਚੇ ਹੁਣ ਧਰਨੇ ਪਰ ਅੱਜ ਗਏ ਆ ਆਪਣੇ ਜ਼ਿਮੀਂਦਾਰ।
ਬਹੁਤ।
ਹੈ ਜੀ?
ਹਾਂ।
ਕਿਸਾਨ ਭਰਾਵਾਂ ਨੇ ਆਪਾਂ ਵੀ ਬਾਈ ਟਾਈਮ ਕੱਢ ਕੇ ਜਾਣਾ ਜੇ ਟਾਈਮ ਲੱਗਿਆ।
ਜਾਣਾ ਚਾਹੀਦਾ।
ਹੈ ਨਾ ਜੀ? ਕੰਮ ਕਾਰ ਤਾਂ ਹੋ ਹੀ ਜਾਣੇ ਬਾਈ। ਠੀਕ ਆ, ਮੈਂ ਮਾੜਾ ਮੋਟਾ ਸਹਿਯੋਗ ਦੇਣਾ।
ਖਾਤਰੇ ਬੈਠੇ ਆ ਉਹ।
ਆਪਣੇ ਖਾਤਰ ਹੀ ਜੀ।
ਹਾਂ।
ਚਾਚੇ ਮੰਗਾਂ ਉਹਨਾਂ ਦੀਆਂ ਵੀ ਜਾਇਜ਼ ਆ।
ਹਾਂ।
ਜਿਹੜੇ ਪਿਛਲੇ ਧਰਨੇ ਦੇ ਮੁੰਡਿਆਂ 'ਤੇ ਪਰਚੇ ਪਾਏ ਹੋਏ ਆ, ਉਹ ਨਹੀਂ ਉਹ ਰੱਦ ਕਰੇ। ਕਾਨੂੰਨ ਵੀ ਹਜੇ ਪੱਕੇ ਤੌਰ ਤੇ ਰੱਦ ਨਹੀਂ ਕਰੇ, ਇਹਨੇ ਟੈਂਪਰੇਰੀ ਉਹ ਕਰੇ ਵੇ ਆ।
ਊਂ ਹੀ ਫੜ ਫੜ ਕੇ ਅੰਦਰ ਦੇਈ ਜਾਂਦਾ।
ਹਾਂ।
ਲਿਖਤੀ ਰੂਪ ਚ ਥੋੜ੍ਹਾ ਦਿੱਤਾ ਵਾ।
ਉਹੀ ਗੱਲ ਆ ਬਾਈ। ਤੇ
ਜਾ ਕੇ ਆਵਾਂਗੇ।
ਬਾਕੀ ਚਾਚੇ ਨੂੰ ਤਾਂ ਹੁਣ ਸਾਰਾ ਹਰੇਕ ਆਉਂਦਾ ਜਾਂਦਾ ਬੰਦਾ ਪੂਰੀ ਉਹ ਰਹਿੰਦੀ ਆ। ਚਾਚੇ ਹੁਣ ਪਤਾ ਲੱਗਦਾ, ਕਹਿੰਦੇ ਤੇ ਆਪਾਂ ਦੇਖ ਲਾ, ਉਹ ਦੂਆ ਜਿਹੜਾ ਹੁਣ ਆਪਣਾ ਇੱਧਰ MLA ਬਣਿਆ, ਕਦੇ ਆ ਕੇ ਵੀ ਨਹੀਂ ਖੜਿਆ ਆਪਣੇ ਕੋਲ।
ਨਹੀਂ।
ਹਾਂ।
ਪਾਣੀ ਵੀ ਨਹੀਂ ਪਿਲਾਇਆ ਕਿਸੇ ਨੂੰ।
ਹਾਂ। ਚੰਨੀ ਬਾਈ ਚਾਚੇ ਦੇ ਇੱਕ ਬੋਲ ਭਰਾਉਂਦਾ ਤਾਂ ਪੂਰੀ ਘਰ ਵਾਲੇ ਕੰਮ ਤਾਂ।
ਹੁਣ ਗਏ ਅਸੀਂ ਰੇਲੇ ਨੂੰ, ਇੱਕ ਇੱਕ ਰੰਮ ਦੀ ਬੋਤਲ ਦਿੱਤੀ ਹੈ ਸਾਨੂੰ।
ਅੱਛਾ।
ਆਹਾ ਹੁਣ ਸਮਰਾਲੇ।
ਅੱਛਾ, ਇਹਦੇ ਆਪਣੇ ਚੰਨੀ ਨੇ ਹੀ?
ਹਾਂ।
ਅੱਛਾ।
ਇੱਕ ਇੱਕ ਰੰਮ ਦੀ ਬੋਤਲ, ਅਸੀਂ ਪੰਜ ਛੇ ਜਣੇ ਤੇ ਛੇ ਬੋਤਲਾਂ ਦੇ ਹੈਂ?
ਕਾਂਗਰਸ ਨੇ ਕਿ ਦੂਏ ਨੇ? ਮੁੱਖ ਮੰਤਰੀ ਨੇ?
ਹਾਂ, ਚੰਨੀ ਨੇ ਆਪ ਦਿੱਤੀ ਹੈ।
ਨਹੀਂ ਨਹੀਂ,
ਅੱਛਾ, ਬੋਤਲ ਨਹੀਂ ਲੈਣੀ ਚਾਹੀਦੀ ਹੈਗੀ ਆਪਾਂ ਨੂੰ।
ਚੰਨੀ ਗਿਆ ਤਾਂ।
ਬੋਤਲ ਨਹੀਂ ਆਪਾਂ ਨੂੰ ਲੈਣੀ ਚਾਹੀਦੀ, ਬੋਤਲ ਵਾਲਾ ਕੰਮ ਗਲਤ ਆ।
ਉਹ ਅਸੀਂ ਕਿਹੜੇ ਮੰਗੀ ਆ?
ਹਾਂ।
ਆਪ ਦਿੱਤੀ ਉਹਨਾਂ ਨੇ।
ਉਹਨੇ ਆਪ ਦਿੱਤੀ ਆ, ਅਸੀਂ ਕਿਆ ਮੰਗਣ ਗਏ ਤੇ।
ਬੋਤਲ ਆਪਣੇ ਪੱਤੇ ਪੂਰੀ ਕਰਨੀ ਉਹਨਾਂ ਨੇ।
ਉਹਨੂੰ ਤਾਂ ਘਰਾਂ ਉਹ ਘਰਾਂ ਭੇਜਤੀ।
ਅੱਛਾ।
ਉੱਥੇ ਵੀ ਨਹੀਂ, ਘਰਾਂ ਭੇਜਤੀ।
ਕਿ ਨਹੀਂ ਜੱਗੂ?
ਹਾਂ।
ਮੈਂ ਤੇ ਉਹ ਬੋਤਲ ਦੇ ਜਿਹੜੇ ਪੈਸੇ ਨਾ, ਉਹ ਆਪਣੇ ਪੱਤੇ ਕੱਢਣੇ ਉਹਨਾਂ ਨੇ ਉਹ।
ਜਾਣਦਾ ਯਾਰ ਸਾਨੂੰ।
ਕਹਿ ਚਾਚੇ ਦੀ ਮੂਵੀ ਬਣਦੀ ਆ।
ਠੀਕ ਹੈ ਗੱਲ। ਬਾਕੀ ਚਲੋ ਬਾਈ, ਬਾਕੀ ਹੁਣ ਦੇਖਦੇ ਆ ਅੱਜ ਉਹਨੇ ਮੈਂ ਜੇ ਗਏ ਆ, ਇਹਦੇ ਤਾਂ ਬੈਠੇ ਆ ਉੱਥੇ ਆਰਾਮ ਨਾਲ। ਬਾਕੀ ਇਹਦੇ ਪਤਾ ਪਤਾ ਲੱਗੀ ਜਾਣਾ ਹੁਣ ਤਾਂ ਬਾਈ, ਤੁਹਾਨੂੰ ਪਤਾ ਉੱਥੇ।
ਪਹੁੰਚ ਰਹੇ ਹਾਲੇ ਤਾਂ।
ਮੂਹਰੇ ਫੋਰਸ ਵੀ ਬਹੁਤ ਲਾਈ ਆ।
ਹਾਂ,
ਬਹੁਤ ਲਾਈ ਐਤਕੀ ਤਾਂ, ਟੋਏ ਵੱਡੇ ਵੱਡੇ
ਪਿੱਛੇ ਤਾਂ ਚੱਕ ਤੇ ਪਾ
ਪਰ ਹਾਂ ਹਾਂ, ਇੱਕ ਹੋਰ ਆ ਮਨੇ ਇੰਨੀ ਮਤਲਬ ਕਿ ਮੈਨੂੰ ਆ, ਮੈਂ ਸੋਚਦਾ ਤਾਂ ਵੀ ਐਤਕੀ ਲੋਕਾਂ ਜ਼ਿਮੀਂਦਾਰ ਨੇ ਘੱਟ ਜਾਣਾ, ਪਰ ਜਿਹੜੇ ਹਿਸਾਬ ਨਾਲ ਟਰਾਲੀ ਗਈ ਆ, ਬਹੁਤ ਜ਼ਿਮੀਂਦਾਰ ਗਿਆ।
ਬੈਰੀਗੇਡ ਲਾ ਕੇ ਨਾ ਦੋਨੇ ਸਾਈਡ ਵਿੱਚ ਕੰਕਰੀਟ ਭਰਤੀ, ਮੰਨ ਕੇ ਚੱਲ ਵੀ 4-4 ਫੁੱਟ ਦੇ ਉੱਪਰ। ਨਹੀਂ, ਬਹੁਤ ਗਏ ਆ, ਬਹੁਤ ਗਏ, ਹਰਿਆਣੇ ਦੇ ਬਹੁਤ ਆ।
ਤੂੰ ਕਿਤੇ ਗੱਲ ਸੁਣੀ ਮੇਰੀ, ਇਹੀ ਜੀ ਰੈਲੀ ਮੈਂ ਨਹੀਂ ਦੇਖੀ, ਇੰਨਾ ਇਕੱਠ।
ਹਾਂ, ਅੱਛਾ ਜੀ। ਹਾਂਜੀ, ਮੈਂ ਲੈਣਾ ਕੋਈ ਨਾ ਟਰੈਕਟਰ।
ਟਰੈਕਟਰ ਲੈ ਕੇ ਆਵਾਂਗੇ ਦੂਆ।
ਲੋ ਜੀ ਬਾਈ, ਕਰਤਾ ਟਰਾਲਾ ਲੋਡ, ਤੁਹਾਨੂੰ ਪਤਾ ਰਸਤਾ ਪੂਰਾ ਹੀ ਪੂਰਾ ਬਾਈ। ਲੋ ਜੀ, ਕਰੋ ਚੈੱਕ। ਝੋਲ ਮਾਰਦਾ ਬਾਈ ਲਦਾਨ ਜਦੋਂ ਉੱਪਰ ਨੂੰ ਜ਼ਿਆਦਾ ਵੱਧ ਜਾਂਦਾ ਨਾ, ਤੇ ਝੋਲ ਬਹੁਤ ਮਾਰਦਾ ਟਰਾਲਾ। ਗੰਨਾ ਤਾਂ ਬਾਈ ਲਗਭਗ ਹੁਣ ਨੇੜੇ ਜੀ ਰਹਿ ਗਿਆ। ਇੱਧਰ ਕਾਲੇ ਬਾਈ ਇਹਨਾਂ ਦਾ ਵੀ ਦੋ ਕੁ ਪਰਚੀਆਂ ਖੜੀਆਂ। ਆਹ ਇੱਧਰ ਜੱਗੇ ਇਹਨਾਂ ਦਾ ਖੜਾ ਬਾਈ, ਜਿਹੜਾ ਬੂਟਿਆਂ 'ਚ ਖੜਾ। ਠੀਕ ਹੈ ਜੀ, ਤੇ ਬਸ ਚੱਲੀ ਜਾਣਾ ਕੰਮ ਹੁਣ ਹੌਲੀ ਹੌਲੀ ਕਰਕੇ। ਲੋ ਬਾਈ, ਇੱਧਰ ਜੱਗੇ ਇਹਨਾਂ ਨੇ ਵੀ ਵਾਹਤਾ ਖੇਤ, ਇਹ ਵੀ ਹੁਣ ਗੰਨਾ ਲਾਉਣਗੇ ਲੱਗਦਾ ਐਤਕੀ ਇਹਦੇ ਵਿੱਚ। ਬਸ ਇੱਕ ਵਾਰ ਆਹ ਪਹੀ ਤੇ ਚੜ ਗਿਆ, ਫੇਰ ਕੋਈ ਟੈਨਸ਼ਨ ਨਹੀਂ ਬਾਈ, ਫੇਰ ਕੰਮ ਪਾਰ ਆ। ਫੇਰ ਤਾਂ ਹੁਣ ਮਿੱਲ ਜਾ ਕੇ ਖੜੂ ਸਿੱਧਾ। ਲੋ ਜੀ, ਚਲੋ ਜੀ, ਚੱਲੀਏ ਬਾਈ।
ਚਲੋ ਸਰ।
ਆ ਪਹੁੰਚੂ ਸਿਰੇ ਹੁਣ।
ਹਾਂ ਹਾਂ, ਪਹੁੰਚ ਜਾਣਾ।
ਤੇ ਲੋ ਵੀ ਮਿੱਤਰੋ, ਪਰਚੀ ਲੋਡ ਕਰਾ ਕੇ ਆ ਲੋ ਬਾਈ, ਆ ਦੇਖੋ ਪੱਥਾ ਬੰਦਾ ਪੁੱਠੇ ਪਾਸੇ ਨੂੰ ਤਵੀਆਂ ਮੋੜੀ ਜਾਂਦਾ, ਚੱਲ ਕੋਈ ਗੱਲ ਨਹੀਂ। ਤੇ ਬਾਈ ਆ ਲਗਭਗ ਆਪਣਾ ਖੇਤ ਤਿਆਰ ਆ। ਆ ਥੋੜਾ ਜਿਹਾ ਥਾਂ ਨਰਮ ਤਾ, ਇਹਨੂੰ ਅੱਜ ਦੋ ਤਿੰਨ ਵਾਰ ਵਾਹ ਤਾ ਬਾਈ। ਖੇਤ ਆਪਾਂ ਨੇ ਵਾਹ ਵਾਹ ਕੇ 2-3 ਦਿਨ ਹੋ ਗਏ, ਐਨ ਬਣਾ ਤੇ ਪੂਰੇ ਸ਼ੱਕਰ ਵਰਗੇ। ਤੇ ਇਹਦੇ ਚ ਬਾਈ ਜਵੀ ਖੜੀ ਤੀ, ਜਵੀ ਦੇ ਥੋੜੇ ਥੋੜੇ ਟੁਕੜੇ, ਤਾਂ ਕਰਕੇ ਹੁਣ ਦੂਰ ਦਿਨ ਦੀਆਂ ਮੇਰੇ ਹਿਸਾਬ ਨਾਲ ਤੀਜੀ ਵਾਰ ਤਵੀਆਂ ਲੱਗਿਆ ਮਾਰਨ ਇਹ ਚ। ਠੀਕ ਆ, ਹੁਣ ਖੇਤ ਬਣ ਗਿਆ ਵਧੀਆ ਬਾਈ। ਜੜਾਂ ਨੇ ਦਮ ਤੋੜਤਾ, ਜੜਾਂ ਇੰਨੀਆਂ ਨਿਕਲੀਆਂ, ਜਿੰਨੀ ਵਾਰ ਵੀ ਵਾਹੁੰਦੇ ਤੇ ਉਨੀ ਵਾਰੀ ਜੜਾਂ, ਉਨੀ ਵਾਰੇ ਜੜਾਂ। ਠੀਕ ਹੈ ਜੀ, ਹੁਣ ਥੋੜਾ ਜਿਹਾ ਕੰਮ ਲੋਟ ਆਇਆ। ਤੇ ਬਾਕੀ ਲਗਭਗ ਖੇਤ ਆਪਣਾ ਤਿਆਰ ਹੈ। ਹੁਣ ਮਨ ਹੈ ਥੋੜਾ ਜਿਹਾ ਅੱਜ ਇਹਨੂੰ ਸ਼ਾਮ ਨੂੰ ਸ਼ਾਇਦ ਆਪਾਂ ਲੇਜ਼ਰ ਕਰਵਾ ਦਈਏ। ਲੇਜ਼ਰ ਵਾਲੇ ਨੂੰ ਫੋਨ ਕਰਿਆ ਹੋਇਆ, ਦੂਰ ਮਾੜਾ ਮਾੜਾ ਜਿਹਾ ਕਰਾ ਕੇ ਪੱਧਰਾ ਜਿਹਾ, ਫਿਰ ਕੱਲ ਨੂੰ ਆਪਾਂ ਨੇ ਗੰਨਾ 'ਚ ਲਾ ਦੇਣਾ। ਠੀਕ ਹੈ ਜੀ, ਗੰਨਾ ਤੇ ਪਲੱਸ ਬੂਟੇ। ਬੀਜ ਅੱਜ ਬੰਦੇ ਲਾ ਤੇ ਘੜਨ, ਉਹੀ ਬੰਦੇ ਜਿਹੜੇ ਆਪਣੇ ਅੱਜ ਪਰਚੀ ਘੜ ਕੇ ਗਏ ਆ, ਉਹ ਆਪਾਂ ਨਾਲੇ ਲਾ ਤੇ ਵੀ ਬੀਜ ਵੀ ਨਾਲੇ ਘੜ ਦੋ। ਤੇ ਬਾਕੀ ਕੱਲ ਨੂੰ ਆਪਾਂ ਤੁਹਾਨੂੰ ਦਿਖਾਉਂਗੇ ਬਾਈ। ਗੰਨਾ ਤਾਂ ਵੈਸੇ ਤੁਹਾਨੂੰ ਪਤਾ ਹੀ ਆ, ਬੂਟਿਆਂ ਵਿੱਚ ਤਾਂ ਆਪਾਂ ਉਹੀ ਨੇੜੇ ਲਾ ਕੇ ਲਾਉਣੇ। ਓ ਇੱਧਰ ਨੂੰ ਮੋੜ ਵੀਰੇ, ਬਾਈ ਨੂੰ ਕਿਆ ਸਮਝਾਈਏ ਯਾਰ। ਉਹ ਟਰੈਕਟਰ ਇਹਨੂੰ ਮੁੜਨਾ ਵੀਰੇ ਨਾਲ। ਤੁਹਾਨੂੰ ਜੜਾਂ ਬਾਈ ਹੁਣ ਵੀ ਦਿਖਾ ਦਿੰਦੇ, ਹੁਣ ਵੀ ਹਜੇ ਵੀ ਜੜਾਂ ਬਹੁਤ ਨੇ। ਆ ਦੇਖੋ ਕਿੰਨੀਆਂ ਜੜਾਂ ਪਈਆਂ ਬਾਈ, ਆ ਦੇਖੋ ਜੜਾਂ ਪਈਆਂ, ਆ ਦੇਖੋ ਜੜਾਂ ਪਈਆਂ ਬਾਈ। ਹਜੇ ਵੀ ਜੜਾਂ ਜਿਉਂ ਜਿਉਂ ਵਾਹੀ ਜਾਂਦੇ ਬਾਈ, ਉਦਾਂ ਹੀ ਉਦਾਂ ਜੜਾਂ ਨਿਕਲੀ ਜਾਂਦੀਆਂ ਵਿੱਚੋਂ। ਮੇਰੇ ਹਿਸਾਬ ਨਾਲ ਦੋ ਟਰਾਲੇ ਬਾਈ ਜੜਾਂ ਦੇ ਨਿਕਲ ਗਏ ਇੱਥੇ ਤੋਂ, ਆਹ ਖੇਤ ਚੋਂ। ਠੀਕ ਹੈ ਜੀ। ਬਾਕੀ ਆਹੀ ਖੇਤ ਥੋੜਾ ਜਿਹਾ ਸੀਗਾ ਨਰਮ ਬਾਈ ਇੰਨਾ ਕੁ, ਕਿਉਂਕਿ ਇੱਧਰ ਦੇ ਪਾਣੀ ਨਾਲ ਦੁਬਾਰਾ ਭਰ ਗਿਆ ਸੀ। ਆਹ ਖੇਤ ਐਨ ਸੁੱਕਾ ਆਪਣਾ ਵਾਹਿਆ ਵਾ, ਤੇ ਉਹ ਜਿਹੜਾ ਉੱਪਰਲਾ ਖੇਤ ਆ ਉਹ ਵੀ ਐਨ ਵਧੀਆ ਨਰਮ ਬਣਿਆ ਵਾ ਪੂਰਾ ਐਨ ਓਕੇ। ਤੇ ਕਿਉਂਕਿ ਇਹ 'ਚ ਪਾਣੀ ਤਾਂ ਆਪਾਂ ਨੂੰ ਲਾਉਣਾ ਪੈਣਾ ਬਾਈ ਗੰਨਾ ਲਾ ਕੇ, ਕਿਉਂਕਿ ਰੇਤੇ ਵਾਲੇ ਖੇਤ ਆ ਬਾਈ, ਫਿਰ ਵਿੱਚ ਪਾਪੂਲਰ ਵੀ ਲਾਉਣਾ ਹੈ, ਤਾਂ ਕਰਕੇ ਪਾਣੀ ਤਾਂ ਨਾਲ ਲੱਗਦੀ ਉਹ ਲੱਗਣਾ ਬਾਈ ਇਹਨੂੰ। ਟਰੈਕਟਰ ਦੀ ਪੈੜ ਰਹਿੰਦੀ ਆ ਬਾਈ, ਪੈੜ ਤਾਂ ਰਹਿੰਦੀ ਆ, ਟਾਇਰ ਹੈਗੇ ਬੜੇ ਟਰੈਕਟਰ ਦੇ, 16 ਦੇ ਟਾਇਰ ਆ, ਤਵੀਆਂ ਹੈਗੀਆਂ ਛੋਟੀਆਂ ਬਾਈ, ਤਾਂ ਕਰਕੇ ਥੋੜੀ ਥੋੜੀ ਪੈੜ ਜੀ ਦਿਖਾਈ ਜਾਂਦਾ ਇਹ। ਤੇ ਲੋ ਬਾਈ, ਅੱਜ ਆਪਾਂ ਨੇ ਖੇਤ ਕਰਾ ਤੇ ਲੇਜ਼ਰ। ਖੇਤ ਤਾਂ ਵੈਸੇ ਬਾਈ ਕਹਿੰਦਾ ਪੱਧਰ ਹੀ ਤੇ ਬਸ ਮੰਨ ਕੇ ਚਲੋ ਵੀ ਫਿਰ ਵੀ ਦੋ ਦੋ ਗੇੜੇ ਆਪਾਂ ਲਵਾ ਦੇਣੇ ਆ, ਕਿਉਂਕਿ ਬਾਈ ਰੇਤਾ ਏ, ਫਿਰ ਉਨਾ ਹੀ ਮਾੜਾ ਮੋਟਾ ਕਿਆਰਾ ਬੜਾ ਪੈ ਜਾਂਦਾ, ਪਾਣੀ ਲਾਉਣ 'ਚ ਸੌਖਾ ਰਹਿੰਦਾ ਏ, ਕੋਈ ਫਰਕ ਨਹੀਂ ਪੈਂਦਾ 2-4 ਘੰਟਿਆਂ ਨਾਲ। ਤੇ ਇੱਕ ਥੋੜਾ ਜਿਹਾ ਫਰਕ ਹੈਗਾ, ਜਿਹੜੀ ਆਹ ਇੱਧਰਲੀ ਜ਼ਮੀਨ ਹੈ ਗਿੱਲੀ ਜਿਹੜੀ ਤੁਹਾਨੂੰ ਦਿਖਦੀ ਆ, ਇਹ ਥੋੜੀ ਜਿਹੀ ਨਾਲੋਂ ਨੀਵੀਂ ਆ, 2-4 ਇੰਚ, 2-4 ਇੰਚ ਇਹਦਾ ਨੀਵੀਂ ਆ, ਥੋੜਾ ਜਿਹਾ ਫਰਕ ਹੈ ਇਹਦਾ। ਆਹ ਦੇਖੋ, ਜੇ ਧਿਆਨ ਨਾਲ, ਪਹਿਲਾਂ ਮੈਨੂੰ ਨਹੀਂ ਤਾਂ ਇਹ ਗੱਲ ਦਾ ਪਤਾ, ਹੁਣ ਜਦੋਂ ਲੇਜ਼ਰ ਲੱਗਿਆ ਫਿਰ ਪਤਾ ਲੱਗਿਆ। ਬਾਈ ਕਹਿੰਦਾ ਵੀ ਆਹ ਖੇਤ ਇਹਦੇ ਨਾਲੋਂ ਥੋੜ੍ਹਾ ਜਿਹਾ ਉੱਚਾ ਹੈ। ਠੀਕ ਹੈ ਜੀ। ਬਾਕੀ ਜੜ੍ਹਾਂ ਹਜੇ ਵੀ ਨਿਕਲੀ ਜਾਂਦੀਆਂ, ਜਿਉਂ ਜਿਉਂ ਜਿੱਦਾਂ ਹੀ ਲੇਜ਼ਰ ਵੱਜਦਾ ਕੋਈ ਜੜ ਆ ਕੇ ਫਸ ਜਾਂਦੀ ਹੈ ਵਿੱਚ, ਫੇਰ ਅੱਗੇ ਪਿੱਛੇ ਕਰਨਾ ਪੈਂਦਾ ਮਾੜਾ ਮੋਟਾ, ਪਰ ਬਹੁਤੀਆਂ ਨਹੀਂ ਹੈ, ਫਿਰ ਵੀ ਬਹੁਤ ਹੱਦ ਤੱਕ ਤਾਂ ਕੱਢਤੀਆਂ ਆਪਾਂ ਨੇ ਜਿਹੜੀਆਂ ਰਹਿ ਗਈਆਂ ਤੀਆਂ। ਤੇ ਚਲੋ ਬਾਕੀ ਤਾਂ ਬਸ ਹੁਣ ਕੱਲ੍ਹ ਨੂੰ ਇੱਕ ਇੱਕ ਵਾਰ ਇਹਦੇ ਪਰ ਫਾਂਟ ਫਾਂਟ ਤਵੀਆਂ ਮਾਰ ਕੇ ਆਪਾਂ ਸਿਆੜ ਕੱਢ ਦੇਣੇ ਗੰਨੇ ਦੇ। ਤੇ Farmtrac60 ਤੇ ਚੱਲ ਰਿਹਾ ਬਾਈ ਲੇਜ਼ਰ ਕਰਾ, ਬਹੁਤ ਵਧੀਆ ਐਨ ਚੱਲਦਾ ਹੈ। ਵਧੀਆ ਟਰੈਕਟਰ ਨੇ ਬਾਈ ਫਾਰਮ ਟਰੈਕ ਵੀ, ਜਿਹੜੇ ਚਲਾਈ ਨੂੰ, ਜਿੱਦਾਂ ਚਲਾਈ ਨੂੰ ਮਤਲਬ ਕਿ ਸਭ ਤੋਂ ਸੌਖੇ ਮੰਨੇ ਜਾਂਦੇ ਨੇ ਬਾਈ ਟਰੈਕਟਰ ਇਹ। ਬਾਕੀ ਇਹਨਾਂ ਨੇ ਪਹਿਲਾਂ ਵੀ ਬਾਈ ਫਾਰਮ ਟਰੈਕ ਰੱਖਿਆ ਵਾ ਤਾਂ ਹੁਣ ਵੀ ਇਹਨਾਂ ਨੂੰ ਆਹ ਟਰੈਕਟਰ ਚੱਲਦਾ ਮਿਲ ਗਿਆ ਸੀ ਬਹੁਤ ਵਧੀਆ। ਤੇ ਜ਼ਿਆਦਾਤਰ ਮਤਲਬ ਕਿ ਲੇਜ਼ਰ ਤੇ ਹੀ ਚਲਾਉਂਦੇ ਨੇ ਇਹ। ਤੇ ਚਲੋ ਬਾਈ ਠੀਕ ਆ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਤੇ ਬਾਕੀ ਆਪਣਾ ਬਾਈ ਜਿਹੜਾ ਟਰੈਕਟਰ ਦਾ ਸੋਨਾਲੀਕਾ 35, ਮੈਨੂੰ ਕਈ ਵੀਰਾਂ ਦੇ ਹਜੇ ਵੀ ਫੋਨ ਆਈ ਜਾਂਦੇ ਆ। ਟਰੈਕਟਰ ਆਪਣਾ ਵਿਕ ਲਿਆ ਸੀਗਾ, ਉਹ ਇੱਧਰ ਚੰਡੀਗੜ੍ਹ ਦੇ ਵੀਰ ਲੈ ਗਏ ਸੀ ਕੋਈ। ਤੇ ਬਾਕੀ ਸਵਰਾਜ ਦੀ ਵੀ ਵੀਡੀਓ ਪਾਈ ਸੀ ਤੇ ਉਹਦਾ ਵੀ ਆਪਣੀ ਵੀਰਾਂ ਨਾਲ ਗੱਲ ਹੋ ਗਈ ਹੈ ਜੀ। ਤੇ ਜਿਹੜੇ ਵੀ ਮੇਰੇ ਵੀਰ ਵੀਡੀਓ ਦੇਖਦੇ ਨੇ ਤਾਂ ਬਾਈ ਗੌਰ ਨਾਲ ਨੋਟਿਸ ਕਰ ਲਿਓ ਇਹ ਗੱਲ ਦਾ ਜੀ। ਬਾਕੀ ਜੇ ਆਪਣੇ ਕੋਲ ਕੋਈ ਹੋਰ ਕੋਈ ਵੀ ਨਵਾਂ ਟਰੈਕਟਰ ਆਊਗਾ, ਆਪਾਂ ਅਗਲੀ ਵੀਡੀਓ ਦੇ ਵਿੱਚ ਅਪਡੇਟ ਦੇਵਾਂਗੇ ਜੀ। ਤੇ ਬਾਕੀ ਜੇ ਕਿਸੇ ਮੇਰੇ ਵੀਰ ਨੇ ਟਰੈਕਟਰ ਕੋਈ ਸੇਲ ਕਰਨਾ ਹੁੰਦਾ ਹੈ ਤਾਂ ਆਪਾਂ ਨੂੰ ਜ਼ਰੂਰ ਦੱਸਿਆ ਕਰੋ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ।